ਔਰ ਗੈਂਗਵਾਰ ਜਿਹੜਾ ਉਹ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਥੋੜਾ ਜਿਹਾ ਪਾਰਟ ਉਹਦਾ ਸੁਣ ਲਓ ਪਹਿਲਾਂ।
ਹਾਂ, ਕਿਵੇਂ ਆ?
ਹਾਂ, ਤੇਰੇ ਸੁਣਾ, ਕੀ ਹਾਲ ਚਾਲ?
ਠੀਕ ਠਾਕ, ਸਿਹਤ ਠੀਕ ਆ?
ਹਾਂ, ਠੀਕ ਹੈ। ਵਿਆਹ ਕਰਾ ਲਿਆ?
ਹਾਂਜੀ ਸਰ, ਕਰਾ ਲਿਆ ਜੀ।
ਕਿੰਨੇ ਦਿਨ ਹੋ ਗਏ?
ਇਹ ਜਿਹੜੀ ਕਾਲ ਹੈ, ਜਿਹੜੇ ਵੱਖ-ਵੱਖ ਚੈਨਲ ਦੇ ਉੱਤੇ ਵੀ ਤੁਸੀਂ ਸਵੇਰ ਦੀ ਸੁਣ ਰਹੇ ਹੋਵੋਗੇ, ਇਹ ਲਾਰੈਂਸ ਬਿਸ਼ਨੋਈ ਦੀ ਦੱਸੀ ਜਾ ਰਹੀ ਹੈ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕਤਲ ਹੋਇਆ, ਜਿਹੜਾ ਉਹ ਵੀ ਇਹਨਾਂ ਦੇ ਨਾਲ ਦਾ ਹੀ ਸਾਥੀ ਸੀਗਾ, ਉਹਦਾ ਕਤਲ ਇਹਨਾਂ ਨੇ ਕਰਵਾਇਆ ਪੈਰੀ ਦਾ। ਉਹਦੇ ਕਤਲ ਤੋਂ ਪਹਿਲਾਂ ਦੀ ਇਹ ਧਮਕੀ ਦੇ ਰਿਹਾ। ਉਹਨੂੰ ਉੱਥੇ ਜੇਲ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਰੱਖ ਕੇ ਫੋਨ ਤੱਕ ਪ੍ਰੋਵਾਈਡ ਕਰਵਾਏ ਹੋਏ ਨੇ ਔਰ ਇੱਥੋਂ ਐਕਸਟੋਰਸ਼ਨ ਦੀਆਂ ਕਾਲਸ, ਚਾਹੇ ਉਹ ਵਪਾਰੀ ਨੇ, ਚਾਹੇ ਉਹ ਸਿੰਗਰ ਨੇ, ਚਾਹੇ ਉਹ ਕਲਾਕਾਰ ਨੇ, ਉਹਨਾਂ ਨੂੰ ਕਰਾ ਕੇ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ, ਤਾਂ ਕਿ ਪੰਜਾਬ ਨੂੰ ਬਦਨਾਮ ਕੀਤਾ ਜਾ ਸਕੇ, ਪੰਜਾਬ ਸਰਕਾਰ ਨੂੰ ਬਦਨਾਮ ਕੀਤਾ ਜਾ ਸਕੇ। ਬਹੁਤੇ ਜਿਹੜੇ ਗੈਂਗਸਟਰ ਨੇ, ਜੇ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਤਾਂ ਉਹ ਹਰਿਆਣੇ ਦਾ ਹੈ, ਉੱਥੋਂ ਹੀ ਉਹ ਜ਼ਿਆਦਾ ਉੱਠੇ ਨੇ। ਲਾਰੈਂਸ ਬਿਸ਼ਨੋਈ ਕਿਸੇ ਵੇਲੇ ਇੱਥੇ ਸਟੂਡੈਂਟ ਰਿਹਾ, ਸੋਈ ਦੇ ਨਾਲ ਸੰਬੰਧਿਤ ਰਿਹਾ। ਉਹਦੇ ਜਿਹੜੇ ਲਿੰਕਸ ਨੇ ਉਹ ਜਾ ਕੇ ਕਿਤੇ ਨਾ ਕਿਤੇ ਰਾਜਨੀਤਿਕ ਲੋਕਾਂ ਦੇ ਨਾਲ ਵੀ ਜੁੜ ਜਾਂਦੇ ਨੇ, ਜਿਹੜੇ ਉਦੋਂ ਸਟੂਡੈਂਟ ਸੀ, ਅੱਜ ਦੇ ਉਹ ਨੇਤਾ ਨੇ ਵੱਖ-ਵੱਖ ਪਾਰਟੀਆਂ ਦੇ। ਪੰਜਾਬ ਦੇ ਵਿੱਚ ਇੱਕ ਪਾਰਟੀ ਅਕਾਲੀ ਦਲ ਬਾਦਲ, ਉਹਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਟਿਕਟ ਦਿੱਤੀ ਉਹ ਗੈਂਗਸਟਰ ਦੇ ਪਰਿਵਾਰ ਨੂੰ ਦਿੱਤੀ। ਜੇ ਬਾਈ ਦੀਆਂ ਚੋਣਾਂ ਤੁਹਾਨੂੰ ਯਾਦ ਹੋਣ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜੇ ਔਰਤ ਨੇ ਚੋਣ ਲੜੀ ਸੀ, ਉਹ ਇੱਕ ਹੋਰ ਗੈਂਗਸਟਰ ਜਿਹੜਾ ਸੋਨੂ ਕੰਗਲਾ ਸੀ ਉਹਦੀ ਮਦਰ ਨੇ ਲੜੀ ਸੀ, ਜਿਹੜਾ ਕਿ ਇਹਨਾਂ ਦਾ ਬਹੁਜਨ ਸਮਾਜ ਪਾਰਟੀ ਦੇ ਨਾਲ ਸਮਝੌਤਾ ਸੀ, ਉਹਦੀ ਸੀਟ ਤੋਂ ਲੜੀ ਸੀ। ਜੇ ਥੋੜਾ ਹੋਰ ਪਿੱਛੇ ਜਾਈਏ, ਉਹ ਚਾਹੇ ਸ਼ੇਰਾ ਖੁੱਬਣ ਹੈ, ਚਾਹੇ ਰੌਕੀ ਸੀ, ਉਹਦੀ ਜਿਹੜੀ ਭੈਣ ਸੀ ਰੌਕੀ ਦੀ, ਉਹ ਵੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵਿੱਚ ਬਾਅਦ ਦੇ ਵਿੱਚ ਆ ਗਈ ਸੀ ਜਦੋਂ ਉਹਨੇ ਆਜ਼ਾਦ ਚੋਣ ਲੜੀ ਉਸ ਤੋਂ ਬਾਅਦ। ਹੁਣ ਭਾਰਤੀ ਜਨਤਾ ਪਾਰਟੀ ਨੇ ਇਸ ਤਰ੍ਹਾਂ ਦਾ ਕੁਝ ਕਰ ਲਿਆ ਕਿ ਉਹਨੂੰ ਉਸ ਜੇਲ੍ਹ ਦੇ ਵਿੱਚੋਂ ਕੱਢਿਆ ਵੀ ਨਹੀਂ ਜਾ ਸਕਦਾ। ਉੱਥੋਂ ਇਹ ਕਾਲਸ ਜਿਹੜੀਆਂ ਉਹ ਕਰਵਾਈਆਂ ਜਾ ਰਹੀਆਂ ਨੇ, ਚਾਹੇ ਉਹ ਮਾਰਨ ਦੀਆਂ ਕਾਲਸ ਨੇ, ਚਾਹੇ ਉਹ ਐਕਸਟੋਰਸ਼ਨ ਦੀਆਂ ਕਾਲਸ ਨੇ। ਪੰਜਾਬੀਆਂ ਨੂੰ, ਪੰਜਾਬ ਨੂੰ ਇਹ ਸਮਝਣਾ ਪਊਗਾ ਕਿ ਇਹਦੇ ਪਿੱਛੇ ਸਾਜ਼ਿਸ਼ ਕਰਨ ਵਾਲੀਆਂ ਸਿਆਸੀ ਪਾਰਟੀਆਂ ਇਸ ਗੱਲ ਦੀ ਪਰਤੋਲ ਰਹੀਆਂ ਨੇ ਕਿ ਉਹਨਾਂ ਨੇ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ ਹੋਣਾ, ਜਿਹਦੇ ਵਿੱਚੋਂ ਭਾਰਤੀ ਜਨਤਾ ਪਾਰਟੀ ਇੱਕ ਹੈ। ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਨੇਤਾ ਇਸ ਗੱਲ ਦਾ ਜਵਾਬ ਦੇਣ ਕਿ ਇਸ ਗੈਂਗਸਟਰ ਜਿਹਨੂੰ ਕਿ ਗੁਜਰਾਤ ਦੀ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਉਹਨੂੰ ਫੋਨ ਕਿਵੇਂ ਪ੍ਰੋਵਾਈਡ ਕੀਤਾ ਜਾਂਦਾ, ਕੌਣ ਉਹਨੂੰ ਫੋਨ ਪ੍ਰੋਵਾਈਡ ਕਰ ਰਿਹਾ, ਤੇ ਉਹ ਪੰਜਾਬ ਦੇ ਵਿੱਚ ਲਗਾਤਾਰ ਆਪਣੇ ਜਿਹੜੇ ਉਹਦੇ ਬੰਦੇ ਨੇ ਉਹਨਾਂ ਦੇ ਸੰਪਰਕ ਦੇ ਵਿੱਚ ਹੈ। ਜਦੋਂ ਜਦੋਂ ਕਿਤੇ ਕਿਤੇ ਜਿੱਥੇ ਵੀ ਪੰਜਾਬ ਦੇ ਵਿੱਚ ਕਿਸੇ ਗੈਂਗਸਟਰ ਜਾਂ ਉਹਨਾਂ ਦੇ ਗੁਰਗਿਆਂ ਨੇ ਇੱਥੇ ਕਿਸੇ ਵੀ ਘਟਨਾ ਨੂੰ ਅੰਜਾਮ ਦਿੱਤਾ, ਤੇ ਚੌਵੀ ਘੰਟਿਆਂ ਦੇ ਵਿੱਚ ਉਸ ਘਟਨਾ ਦੀ ਛਾਣਬੀਣ ਕਰਕੇ ਪੰਜਾਬ ਪੁਲਿਸ ਨੇ ਉਹਨਾਂ ਨੂੰ ਬਣਦੇ ਅੰਜਾਮ ਤੱਕ ਪਹੁੰਚਾਇਆ, ਚਾਹੇ ਉਹਨਾਂ ਨੂੰ ਅਰੈਸਟ ਕੀਤਾ ਜਾਂ ਕੁਝ ਥਾਵਾਂ ਦੇ ਉੱਤੇ ਮੁਕਾਬਲੇ ਵੀ ਹੋਏ ਨੇ। ਪੰਜਾਬ ਪੁਲਿਸ, ਪੰਜਾਬ ਸਰਕਾਰ ਪੂਰੇ ਤਰੀਕੇ ਦੇ ਨਾਲ ਮੁਸਤੈਦ ਹੈ ਕਿ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਦੇ ਵਿੱਚ ਕਿਸੇ ਕਿਸਮ ਦੀ ਕੋਈ ਕੁਤਾਹੀ ਨਾ ਹੋਵੇ। ਪਰ ਇਹ ਵਿਰੋਧੀ ਧਿਰਾਂ ਇੱਕ ਪਾਸੇ ਜਿੱਥੇ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ, ਦੂਜੇ ਪਾਸੇ ਇਸ ਤਰ੍ਹਾਂ ਦੇ ਲੋਕਾਂ ਨੂੰ ਜਿਹੜੇ ਗੈਂਗਸਟਰ ਨੇ ਉਹਨਾਂ ਨੂੰ ਸੁਰੱਖਿਅਤ ਜੇਲ੍ਹਾਂ ਦੇ ਵਿੱਚ ਰੱਖ ਕੇ, ਉਹਨਾਂ ਨੂੰ ਫੋਨ ਪ੍ਰੋਵਾਈਡ ਕਰਾ ਕੇ ਪੰਜਾਬ ਦੇ ਲੋਕਾਂ ਨੂੰ ਡਰਾਇਆ ਜਾ ਰਿਹਾ, ਉਹ ਵਪਾਰੀ ਵਰਗ ਨੂੰ ਵੀ, ਚਾਹੇ ਉਹ ਕਲਾਕਾਰ ਨੇ ਉਹਨਾਂ ਨੂੰ ਵੀ। ਸਵਾਲ ਇਹ ਹੈ ਕਿ ਜੇ ਤੁਸੀਂ ਸਿਆਸਤ ਦੇ ਵਿੱਚ ਰਹਿਣਾ, ਸਿਆਸਤ ਦੇ ਉੱਤੇ ਆ ਕੇ ਸਰਕਾਰ ਬਣਾਉਣੀ ਹੈ, ਤਾਂ ਉਹਦੇ ਵਾਸਤੇ ਲੋਕਾਂ ਲਈ ਕੰਮ ਕਰੋ, ਨਾ ਕਿ ਗੈਂਗਸਟਰਾਂ ਦਾ ਸਹਾਰਾ ਲਿਆ ਜਾਵੇ। ਇਹ ਜਿਹੜੀ ਨਵੀਂ ਪ੍ਰੈਕਟਿਸ ਕੁਝ ਸਿਆਸੀ ਪਾਰਟੀਆਂ ਨੇ ਸ਼ੁਰੂ ਕੀਤੀ ਹੈ, ਉਹਦੇ ਵਿੱਚ ਵਿਰੋਧੀ ਧਿਰਾਂ ਚੋਂ ਕੋਈ ਘੱਟ ਨਹੀਂ। ਚਾਹੇ ਤੁਸੀਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੀ ਸਰਕਾਰ ਸਤਾਰਾਂ ਵਾਲੀ ਦੇਖ ਲਓ, ਉਹਦੇ ਵਿੱਚ ਕਿਵੇਂ ਇੱਕ ਨਾਮੀ ਗੈਂਗਸਟਰ ਨੂੰ ਉੱਤਰ ਪ੍ਰਦੇਸ਼ ਤੋਂ ਲਿਆ ਕੇ ਇੱਥੇ ਵੀਆਈਪੀ ਸਹੂਲਤਾਂ ਦੇ ਤਹਿਤ ਰੱਖਿਆ ਗਿਆ। ਉਹਨੂੰ ਲਿਜਾਣ ਦੇ ਵਾਸਤੇ ਉੱਤਰ ਪ੍ਰਦੇਸ਼ ਦੀ ਸਰਕਾਰ ਨੂੰ ਸੁਪਰੀਮ ਕੋਰਟ ਤੱਕ ਜਾਣਾ ਪਿਆ। ਲੇਟਲੀ ਤਰਨਤਾਰਨ ਦੀ ਚੋਣ ਤੁਸੀਂ ਦੇਖੀ ਹੈ, ਉਹਦੇ ਵਿੱਚ ਗੈਂਗਸਟਰ ਦੇ ਇੱਕ ਪਰਿਵਾਰ ਨੂੰ ਟਿਕਟ ਦਿੱਤੀ ਗਈ ਔਰ ਇੱਕ ਹੋਰ ਜਿਹੜਾ ਸਾਬਕਾ ਗੈਂਗਸਟਰ ਹੈ ਉਹਨੂੰ ਲੈਣ ਦੇ ਵਾਸਤੇ ਇੱਕ ਸਿਆਸੀ ਪਾਰਟੀ ਜਿਹੜੀ ਆ ਉਹ ਪਰ ਤੋਲ ਰਹੀ ਹੈ। ਖਬਰਾਂ ਤੁਸੀਂ ਵੀ ਦੇਖੀਆਂ ਨੇ। ਇਹ ਕਿਹਾ ਕਿ ਹੁਣ ਜਿਹੜੀ ਪੰਜਾਬ ਦੀ ਰਾਜਨੀਤੀ ਇਹ ਵਿਰੋਧੀ ਧਿਰਾਂ ਦੀ ਹੈ, ਉਹ ਗੈਂਗਸਟਰਾਂ ਦੇ ਨਾਲ ਹੀ ਜੁੜ ਕੇ ਇਹ ਕਰਨਗੇ, ਕਿਉਂਕਿ ਇਹਨਾਂ ਕੋਲੇ ਪੰਜਾਬ ਦੇ ਵਿੱਚ ਕੋਈ ਮੁੱਦਾ ਨਹੀਂ ਰਿਹਾ। ਇਸ ਕਰਕੇ ਇਹ ਲੋਕਾਂ ਨੂੰ ਡਰਾ ਕੇ ਆਪਣੀ ਰਾਜਨੀਤੀ ਕਰਨੀ ਚਾਹੁੰਦੇ ਨੇ। ਇਹ ਗੱਲ ਮੈਂ ਤੁਹਾਡੇ ਰਾਹੀਂ, ਤੁਹਾਡੇ ਮਾਧਿਅਮ ਦੇ ਰਾਹੀਂ ਭਾਰਤੀ ਜਨਤਾ ਪਾਰਟੀ ਦੇ ਪੰਜਾਬ ਦੇ ਨੇਤਾਵਾਂ ਨੂੰ ਪੁੱਛਣਾ ਚਾਹੁੰਦਾ ਕਿ ਉਹਨੂੰ ਵੀਆਈਪੀ ਸਰਵਿਸ ਦੇ ਵਿੱਚ ਰੱਖ ਕੇ, ਉਹਨੂੰ ਫੋਨ ਪ੍ਰੋਵਾਈਡ ਕਰਵਾ ਕੇ ਪੰਜਾਬੀਆਂ ਨੂੰ ਧਮਕੀਆਂ ਕਿਉਂ ਦਵਾਈਆਂ ਜਾ ਰਹੀਆਂ?
ਮੇਰੀ ਨਾ ਸਰ ਕੁਝ ਬੀਜੇਪੀ ਦੇ ਲੀਡਰਸ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਹਲੇ ਪੁਸ਼ਟੀ ਨਹੀਂ ਹੋਈ ਆਡੀਓ ਦੀ, ਪਰ ਉੱਥੇ ਤਾਂ ਪੁਸ਼ਟੀ ਹੋ ਗਈ ਜਦ ਪੰਜਾਬ 'ਚ ਉਹਦੀ ਇੰਟਰਵਿਊ ਹੋਈ ਸੀਗੀ ਜੇਲ੍ਹਾਂ ਦੇ ਅੰਦਰ। ਉਹਦੇ ਬਾਰੇ ਆਮ ਆਦਮੀ ਪਾਰਟੀ ਕੀ ਕਹਿੰਦੀ ਹੈ?
ਉਹਦੇ ਵਾਸਤੇ ਅਸੀਂ ਉਹਨੂੰ ਬਰਖਾਸਤ ਕੀਤਾ।
ਡੀਐਸਪੀ ਨੂੰ, ਔਰ ਉਹ ਮਾਮਲਾ ਇਸ ਵੇਲੇ ਅਦਾਲਤ ਦੇ ਵਿੱਚ ਹੈ, ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਸੁਣਵਾਈ ਦੇ ਅਧੀਨ ਹੈ। ਜਿਹੜਾ ਵੀ ਵਿਅਕਤੀ ਉਹਦੇ ਵਾਸਤੇ ਦੋਸ਼ੀ ਹੋਇਆ, ਇੱਕ ਪਰਸੈਂਟ ਵੀ ਉਹਨੂੰ ਬਖਸ਼ਿਆ ਨਹੀਂ ਜਾਊਗਾ। ਜ਼ੀਰੋ ਟੋਲਰੈਂਸ ਨੀਤੀ ਹੈ। ਅਸੀਂ ਗੈਂਗਸਟਰਵਾਦ ਨੂੰ, ਗੈਂਗਸਟਰਾਂ ਨੂੰ ਕੋਈ ਸ਼ੈ ਨਹੀਂ ਦਿੰਦੇ। ਇਹ ਕਿੰਨਾਂ ਦੇ ਪਾਲੇ ਹੋਏ ਨੇ, ਤੁਸੀਂ ਮੇਰੇ ਤੋਂ ਕਿਤੇ ਬਿਹਤਰ ਜਾਣਦੇ ਹੋ। ਕਦੋਂ ਪਾਲੇ ਨੇ, ਕਿਵੇਂ ਇਹ ਵੱਡੇ ਕੀਤੇ ਗਏ ਨੇ, ਉਹ ਸਭ ਨੂੰ ਤੁਹਾਨੂੰ ਪਤਾ ਹੈ।
ਪੰਨੂ ਸਾਹਿਬ, ਅੱਜ ਰਾਜਾ ਵੜਿੰਗ ਕਹਿ ਰਹੇ ਸੀ ਕਿ ਗੈਂਗਸਟਰ ਚਲੋ ਮੰਨਿਆ, ਕਹਿੰਦੇ ਪਿਛਲੀਆਂ ਸਰਕਾਰਾਂ ਨੇ ਪੈਦਾ ਕਰਤੇ, ਉਹ ਕਹਿੰਦੇ ਫਿਰ ਇਹਨਾਂ ਦੀ ਸਰਕਾਰ ਨੂੰ ਵੀ ਚਾਰ ਸਾਲ ਹੋ ਗਏ, ਇਹ ਕਰ ਲੈਂਦੇ, ਇਹਨਾਂ ਤੇ ਕਾਰਵਾਈ ਕਰ ਲੈਂਦੇ, ਚਾਰ ਸਾਲ ਹੋ ਗਏ ਹੁਣ ਤਾਂ। ਉਹ ਕਹਿੰਦੇ ਜੇ ਗੈਂਗਸਟਰ ਪੁਰਾਣਿਆਂ ਨੇ ਪੈਦਾ ਕੀਤੇ ਤਾਂ।
ਇੰਨੇ ਗੈਂਗਸਟਰ ਕਦੀ ਕਿਸੇ ਸਰਕਾਰ ਨੇ ਫੜੇ ਨੇ ਜਾਂ ਉਹਨਾਂ ਦੇ ਉੱਤੇ ਸਖਤੀ ਹੋਈ ਹੈ? ਜਾਂ ਜਦੋਂ ਗੈਂਗਸਟਰ ਕਿਸੇ ਘਟਨਾ ਨੂੰ ਅੰਜਾਮ ਦਿੰਦੇ ਸੀਗੇ, ਉਹਨਾਂ ਕੇਸਾਂ ਦਾ ਕੀ ਬਣਦਾ ਸੀ? ਮੈਂ ਚੈਲੰਜ ਕਰਕੇ ਕਹਿ ਰਿਹਾ, ਜਿੱਥੇ ਕਿਤੇ ਵੀ ਗੈਂਗਸਟਰ ਕੋਈ ਇਨਵੋਲਵ ਹੈ, ਕੋਈ ਕਤਲ ਹੋਇਆ ਜਾਂ ਐਕਸਟੋਰਸ਼ਨ ਮਨੀ ਦੀ ਗੱਲ ਆਈ ਹੈ, ਵਿਦਇਨ ਚੌਵੀ ਆਵਰਸ ਪੰਜਾਬ ਪੁਲਿਸ ਨੇ ਉਹਨੂੰ ਟਰੇਸ ਕੀਤਾ।
ਦੂਜੇ ਜੀ, ਜਿਹੜਾ ਚੋਣਾਂ ਦੇ ਵਿੱਚ ਹੁਣ ਲਗਾਤਾਰ ਵੀਡੀਓਜ਼ ਆ ਰਹੀਆਂ, ਵਿਰੋਧੀ ਧਿਰਾਂ ਇਲਜ਼ਾਮ ਲਾ ਰਹੀਆਂ, ਕਾਂਗਰਸ ਨੇ ਫਿਰ ਵੱਡਾ ਇਲਜ਼ਾਮ ਲਾਇਆ, ਉਹ ਕਹਿੰਦੇ ਕਿ ਚੋਣਾਂ ਲੁੱਟਣ ਦੀ ਜਿਹੜੀ ਕੋਸ਼ਿਸ਼ ਹੈ, ਚੋਣਾਂ ਲੁੱਟੀਆਂ ਜਾ ਰਹੀਆਂ ਸੱਤਾ ਧਿਰ ਦੇ ਵੱਲੋਂ।
ਦੇਖੋ, ਇਹ ਕਹਿ ਰਹੇ ਨੇ, ਮੇਰੇ ਕੋਲੇ ਵੀਡੀਓਜ਼ ਨੇ। ਅੱਜ ਜਿਹੜਾ ਕਾਂਗਰਸੀਆਂ ਨੇ ਅਟੈਕ ਕੀਤਾ ਹੈ ਸਾਡੇ ਇੱਕ ਕੈਂਡੀਡੇਟ ਦੇ ਉੱਤੇ, ਇਹ ਹਲਕਾ ਸੰਗਠਨ ਇੰਚਾਰਜ ਹੈ ਸਾਡਾ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ, ਰਾਜਾ ਸਾਂਸੀ, ਉਹ ਇਸ ਵੇਲੇ ਹਸਪੀਟਲ ਦੇ ਵਿੱਚ ਜੇਰੇ ਇਲਾਜ ਹੈ। ਇਹ ਹਾਰ ਰਹੇ ਨੇ, ਕੈਂਡੀਡੇਟ ਨਹੀਂ ਇਹਨਾਂ ਨੂੰ ਲੱਭ ਰਹੇ, ਤਾਂ ਕਰਕੇ ਇਹਨਾਂ ਨੇ ਪਹਿਲਾਂ ਹੀ ਇਲਜ਼ਾਮ ਜਿਹੜੇ ਸੀ ਉਹ ਲਾਉਣੇ ਸ਼ੁਰੂ ਕਰ ਦਿੱਤੇ ਕਿ ਜੀ ਇੱਥੇ ਗੜਬੜ ਹੋ ਗਈ, ਇੱਥੇ ਗੜਬੜ ਹੋ ਗਈ। ਜੇ ਕੁਝ ਜਗ੍ਹਾ ਦੇ ਉੱਤੇ ਕੋਈ ਇੱਕ ਅੱਧੀ ਜਗ੍ਹਾ ਦੇ ਉੱਤੇ ਗੜਬੜ ਹੋਈ ਹੈ, ਕਿਉਂਕਿ ਲੋਕਲ ਚੋਣਾਂ ਹੁੰਦੀਆਂ ਨੇ, ਇਹਦੇ ਵਿੱਚ ਲੋਕਾਂ ਦਾ ਉਤਸ਼ਾਹ ਬਹੁਤ ਵੱਡਾ ਹੁੰਦਾ, ਜੇ ਕਿਸੇ ਇੱਕ ਦੋ ਜਗ੍ਹਾ ਗੜਬੜ ਹੋਈ ਹੈ ਤਾਂ ਉਹਦੇ ਉੱਤੇ ਪੁਲਿਸ ਨੇ ਜਿਹੜੀ ਉਹ ਕਾਰਵਾਈ ਕੀਤੀ ਹੈ। ਸਾਰੇ ਜਗ੍ਹਾ ਦੇ ਉੱਤੇ ਲੋਕਾਂ ਨੇ ਨਾਮਜ਼ਦਗੀ ਪੱਤਰ ਜਿਹੜੇ ਉਹ ਪ੍ਰੋਪਰ ਦਾਖਲ ਕੀਤੇ ਨੇ।
ਇੱਕ ਪੰਨੂ ਸਾਹਿਬ, ਤੁਹਾਡੀ ਪਾਰਟੀ ਦੇ ਉੱਪਰ, ਸਰਕਾਰ ਦੇ ਉੱਪਰ ਐਲੀਗੇਸ਼ਨ ਲਾਏ ਨੇ ਰਾਜਾ ਵੜਿੰਗ ਨੇ, ਕਹਿੰਦੇ ਤਰਨ ਤਾਰਨ ਦੇ ਵਿੱਚ ਤੁਹਾਡੀ ਪਾਰਟੀ ਜਿਹੜੀ ਹੈ ਜੱਗੂ ਭਗਵਾਨਪੁਰੀਆ ਦਾ ਇਸਤੇਮਾਲ ਕਰਦੇ ਹੋਏ ਲੋਕਾਂ ਨੂੰ ਵਰਗਲਾਉਣ ਦਾ, ਉਹਨਾਂ ਨੂੰ ਧਮਕਾਉਣ ਦਾ ਕੰਮ ਕਰ ਰਹੀ ਸੀ।
ਪੰਨੂ ਸਾਹਿਬ, ਕੱਲ ਕੱਲ ਪਟਿਆਲੇ ਵੀ
ਦੇਖੋ, ਰਾਜਾ ਵੜਿੰਗ ਹੋਰਾਂ ਨੂੰ ਸ਼ਾਇਦ ਕਿਤੇ ਨਾ ਕਿਤੇ ਆਪਣੀ ਪ੍ਰਧਾਨਗੀ ਦਾ ਇਸ ਵੇਲੇ ਖਤਰਾ ਹੈ, ਤੇ ਜਦੋਂ ਕਿਸੇ ਦੀ ਪ੍ਰਧਾਨਗੀ ਨੂੰ ਖਤਰਾ ਹੁੰਦਾ ਫਿਰ ਉਹ ਕੋਈ ਨਾ ਕੋਈ ਇਹੋ ਜਿਹੀ ਗੱਲ ਕਰਦਾ ਜਿਹਦੇ ਨਾਲ ਚਰਚਾ ਜਿਹੜੀ ਉਹ ਛਿੜ ਪਏ ਤੇ ਜਿਹੜੀ ਉਹਨਾਂ ਦੀ ਹਾਈ ਕਮਾਂਡ ਆ ਉਹਨੂੰ ਲੱਗੇ ਕਿ ਨਹੀਂ, ਇਹ ਬੰਦਾ ਜਿਹੜਾ ਕਿਤੇ ਨਾ ਕਿਤੇ ਖਬਰਾਂ ਦੇ ਵਿੱਚ ਹੈ, ਖਬਰਾਂ ਦੇ ਵਿੱਚ ਰਹਿਣ ਦੇ ਵਾਸਤੇ ਜਿਹੜਾ ਜੀ ਉਹ ਉਹ ਕਰ ਰਹੇ ਨੇ। ਸਾਡੀ ਪਾਰਟੀ ਸਾਡੀ ਪਾਰਟੀ ਦਾ ਕੋਈ ਐਮਐਲਏ, ਕੋਈ ਮੰਤਰੀ, ਕੋਈ ਨੇਤਾ ਕਿਸੇ ਗੈਂਗਸਟਰ ਦੇ ਨੇੜੇ ਤੇੜੇ ਵੀ ਨਹੀਂ, ਨਾ ਅਸੀਂ ਇਹੋ ਜਿਹੇ ਲੋਕਾਂ ਨੂੰ ਕੋਈ ਸ਼ਹਿ ਦਿੰਦੇ ਹਾਂ।
ਕੱਲ ਬੀਜੇਪੀ ਨੇ ਵੀ ਪ੍ਰੈਸ ਕਾਨਫਰੰਸ ਕੀਤੀ, ਉਹਨੇ ਕਈ ਸਾਰੀ ਵੀਡੀਓਜ਼ ਪਟਿਆਲੇ ਜ਼ਿਲ੍ਹੇ ਦੀਆਂ ਦਿਖਾਈਆਂ ਨੇ, ਜਿਸ 'ਚ ਕਿਹਾ ਕਿ ਕਿਸ ਤਰੀਕੇ ਨਾਲ ਕੈਂਡੀਡੇਟ ਜਾ ਰਿਹਾ, ਉਹਦਾ ਜਿਹੜਾ ਕਿ ਕਾਗਜ਼ ਪਾੜੇ ਗਏ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਆਡੀਓ 'ਚ ਕਿ ਪ੍ਰੀਮਿਸਿਸ ਤੋਂ ਬਾਹਰ ਕਰਿਓ, ਤੇ ਉਹ ਸਾਰਾ ਕੁਝ ਪ੍ਰੀਮਿਸਿਸ ਤੋਂ ਬਾਹਰ ਹੀ ਕਰ ਰਹੇ ਨੇ। ਜਿਵੇਂ ਪਿਛਲੀ ਵਾਰੀ ਜੇ ਪੰਚਾਇਤੀ ਪੰਚਾਇਤੀ ਚੋਣਾਂ ਦੀ ਗੱਲ ਕਰ ਲਈਏ ਤਾਂ ਉਹ ਮਾਮਲਾ ਸੁਪਰੀਮ ਕੋਰਟ 'ਚ ਹੈ, ਉਹ ਕਹਿੰਦੇ ਉੱਥੇ ਪ੍ਰੀਮਿਸਿਸ ਦੇ ਅੰਦਰ ਹੋਇਆ ਸੀ, ਇਸ ਕਰਕੇ ਬਾਹਰ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਪਟਿਆਲਾ ਪੁਲਿਸ ਨੇ ਉਸ ਮਾਮਲੇ ਦੇ ਉੱਤੇ ਪਰਚਾ ਦਰਜ ਕੀਤਾ ਔਰ ਪਟਿਆਲਾ ਪੁਲਿਸ ਅਦਾਲਤ ਦੇ ਵਿੱਚ ਵੀ ਜਿਹੜਾ ਉਹ ਗਈ ਆ, ਔਰ ਇਹ ਇਸ ਕਰਕੇ ਕਿਉਂਕਿ ਉਹ ਏ ਆਈ ਜਨਰੇਟਡ ਹੈ। ਜੇ ਤੁਹਾਨੂੰ ਯਾਦ ਹੋਵੇ ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਸੇ ਹੀ ਆਫੀਸਰ ਨੂੰ, ਜਿਹੜੇ ਐਸ I T ਨੂੰ ਹੈੱਡ ਕਰ ਰਹੇ ਨੇ, ਜਿਹਦੀ ਜਾਂਚ ਉਹ ਕਰ ਰਹੇ ਨੇ, ਉਹ ਬਿਕਰਮ ਸਿੰਘ ਮਜੀਠੀਆ ਹੋਰਾਂ ਵਾਲਾ ਕੇਸ ਹੈ, ਉਹਨੂੰ ਸ਼ਰੇਆਮ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਗੱਡੀ ਤੇ ਖੜੋ ਕੇ ਧਮਕੀਆਂ ਦਿੱਤੀਆਂ ਸੀ। ਉਸੇ ਹੀ ਆਫਸਰ ਨੂੰ ਬਦਨਾਮ ਕਰਨ ਦੇ ਵਾਸਤੇ ਹੁਣ ਇਹ ਏ ਆਈ ਦੇ ਨਾਲ ਇਸ ਤਰ੍ਹਾਂ ਦੀ ਆਡੀਓ ਜਿਹੜੀ ਹੈ ਉਹ ਬਣਾ ਕੇ ਉਹਨੂੰ ਬਦਨਾਮ ਕਰ ਰਹੇ ਨੇ। ਇਹ ਨਾ ਐਕਚੁਅਲੀ ਕੀ ਹੈ ਕਿ ਹੁਣੇ ਸਾਰੇ ਜਾਣੇ ਜ਼ਮਾਨਤਾਂ ਜ਼ਬਤ ਕਰਵਾ ਕੇ ਹਟੇ ਤਰਨਤਾਰਨ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਹੀ ਜਦੋਂ ਜ਼ਮਾਨਤਾਂ ਜ਼ਬਤ ਹੋ ਗਈਆਂ, ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੇ ਵਿੱਚ ਇਹਨਾਂ ਨੂੰ ਹਾਰ ਜਿਹੜੀ ਉਹ ਦਿਸ ਰਹੀ ਹੈ। ਇਸ ਕਰਕੇ ਇਹ ਕੰਟਰੋਵਰਸੀ ਜਿਹੜੀਆਂ ਇਸ ਤਰ੍ਹਾਂ ਦੀਆਂ ਕ੍ਰੀਏਟ ਕਰ ਰਹੇ ਨੇ। Thank you ਜੀ।